ਸਤਿ ਸ੍ਰੀ ਅਕਾਲ ਜੀ, ਸੰਦਲ ਚੈਨਲ ਤੇ ਆਪ ਜੀ ਦਾ ਸਵਾਗਤ। ਅੱਜ ਦੀ ਤਾਜ਼ਾ ਖਬਰ, ਰੂਹਾਨੀਅਤ ਦਾ ਸਰਨਾਮਾ ਫਤਿਹਗੜ੍ਹ ਸਾਹਿਬ ਪੜ੍ਹੋ, ਇਸ ਦਾ ਨਾਂ ਕਿਵੇਂ ਪਿਆ ਅਤੇ ਕਿਹੜੀਆਂ-ਕਿਹੜੀਆਂ ਹਨ ਇਤਿਹਾਸਕ ਇਮਾਰਤਾਂ। ਪੰਜਾਬ ਦੀ ਧਰਤੀ ਤੇ ਗੁਰੂ ਸਾਹਿਬ ਦੀ ਪਵਿੱਤਰ ਯਾਦਾਂ ਨਾਲ ਭਰੀ ਪਈ ਹੈ। ਇਸ ਧਰਤੀ ਦੇ ਉੱਤੇ ਇਤਿਹਾਸਕ ਵਿਰਾਸਤ ਮੌਜੂਦ ਹੈ, ਜਿਨ੍ਹਾਂ ਨੂੰ ਸਾਡੀਆਂ ਸਰਕਾਰਾਂ ਨੇ ਦਹਾਕਿਆਂ ਤੋਂ ਅਣਗੌਲਿਆ ਛੱਡਿਆ ਹੋਇਆ ਹੈ। ਉਹਨਾਂ ਵਿੱਚੋਂ ਸਭ ਤੋਂ ਵੱਡਾ ਤੇ ਸਭ ਤੋਂ ਦਰਦਨਾਕ ਨਾਂ ਹੈ ਸਰਹੰਦ ਦਾ। ਉਹ ਮਹਾਨ ਨਗਰ ਜਿਸ ਨੇ ਮੁਗਲ ਸਾਮਰਾਜ ਦੇ ਸਮੇਂ ਪੂਰਬੀ ਪੰਜਾਬ ਦੀ ਰਾਜਧਾਨੀ ਦਾ ਹੋਣ ਦਾ ਰੁਤਬਾ ਭੋਗਿਆ ਅਤੇ ਜਿੱਥੇ ਲਗਭਗ 500 ਸ਼ਾਹੀ ਬਾਗ, ਮਹਿਲ, ਕਿਲ੍ਹੇ, ਸਰਾਵਾਂ ਤੇ ਦਰਗਾਹਾਂ ਤੇ ਮਸੀਤਾਂ ਸਨ, ਜੋ ਕਦੇ ਦਿੱਲੀ ਦੇ ਲਾਹੌਰ ਜਾਂਦੇ ਮਾਰਗ ਤੇ ਸਭ ਤੋਂ ਵੱਡਾ ਸੈਨਿਕ ਅਤੇ ਵਪਾਰਕ ਕੇਂਦਰ ਸੀ। ਅੱਜ ਇਸੇ ਸਰਹੰਦ ਦੇ ਜ਼ਿਆਦਾਤਰ ਨਿਸ਼ਾਨ ਖੰਡਰਾਂ 'ਚ ਤਬਦੀਲ ਹੋ ਚੁੱਕੇ ਹਨ, ਜੋ ਕਿ ਕੁਝ ਬਚੇ ਹਨ, ਉਹ ਵੀ ਆਖਰੀ ਸਾਹ ਲੈ ਰਹੇ ਹਨ। ਇਤਿਹਾਸ ਦੇ ਸਭ ਤੋਂ ਦਰਦਨਾਕ ਪਰ ਸਭ ਤੋਂ ਗੌਰਵਮਈ ਅਧਿਆਇ ਦਾ ਗਵਾਹ ਵੀ ਇਹੀ ਸਰਹੰਦ ਹੈ, ਜਦੋਂ ਦਸੰਬਰ 1704 ਉੱਥੋਂ ਦੇ ਗਵਰਨਰ ਵਜ਼ੀਰ ਖਾਨ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਜੀ ਨੂੰ ਸ਼ਹੀਦ ਕਰਵਾ ਦਿੱਤਾ ਸੀ। ਸਰਹੰਦ ਅਤੇ ਇਸ ਤੋਂ ਫਤਿਹਗੜ੍ਹ ਸਾਹਿਬ ਭਾਰਤੀ ਉੱਤਰ ਪੱਛਮ ਦਾ ਸਭ ਤੋਂ ਪੁਰਾਣਾ ਅਤੇ ਸਭ ਤੋਂ ਰਾਜਨੀਤਿਕ ਮਹੱਤਵ ਵਾਲਾ ਸ਼ਹਿਰ ਰਿਹਾ ਹੈ। ਇਸ ਦੇ ਨਾਂ ਤੇ ਸਫ਼ਰ ਬਹੁਤ ਲੰਮਾ ਹੈ। ਪੰਜਵੀਂ ਸਦੀ ਈਸਾ ਪੂਰਬ ਵਿੱਚ ਵਿਆਕਰਨ ਪਹਿਨੀ ਦੇ ਇਸ ਖੇਤਰ ਵਿੱਚ ਸ਼ਾਸਤ ਪ੍ਰਦੇਸ਼ ਤੇ ਤ੍ਰਿਕਟਾ ਲਿਖਿਆ ਹੈ। ਫਾਹ ਮਹਿਰ ਤੇ ਚੀਨੀ ਯਾਤਰੀ ਹਿਊ ਸਾਂਗ ਨੇ ਵੀ ਤ੍ਰਿਕਟਾ ਹੀ ਦਰਜ ਕੀਤਾ ਹੈ। ਮਹਾਂਭਾਰਤ ਵਿੱਚ ਇਸ ਰਾਜੇ ਸੁਸ਼ਰਮਾ ਦਾ ਜ਼ਿਕਰ ਮਿਲਦਾ ਹੈ, ਜੋ ਕੌਰਵ ਪੱਖੀ ਸੀ ਅਤੇ ਕੁਰੂਕਸ਼ੇਤਰ ਦੀ ਲੜਾਈ ਵਿੱਚ ਲੜਿਆ। ਪ੍ਰਾਚੀਨ ਸਮੇਂ ਇੱਥੇ ਸਰਹਿੰਦੀ ਅਤੇ ਸ਼ਹਿਰਿੰਦੀਆਂ ਜਾਤੀਆਂ ਦੇ ਬਹੁਤਾਤ ਸੀ, ਜਿਸ ਕਾਰਨ ਸਰਹੰਦ ਪੈ ਗਿਆ। ਕੁਝ ਜ਼ਿਲਸਵੀ ਲਿਖਤਾਂ ਵਿੱਚ ਇਸ ਸੀਰਹੰਦ, ਸ਼ੇਰਾਂ ਵਾਲਾ ਇਲਾਕਾ ਵੀ ਲਿਖਿਆ ਗਿਆ ਹੈ, ਕਿਉਂਕਿ ਇਹ ਸੰਘਣੇ ਜੰਗਲਾਂ ਅਤੇ ਸਤਲੁਜ ਦੂਰ ਤੋਂ ਹੋਣ ਕਾਰਨ ਸ਼ੇਰਾਂ ਦਾ ਖੇਤਰ ਸੀ। ਸਰਹੰਦ ਦੀ ਸਥਾਪਨਾ ਬਾਰੇ ਇਤਿਹਾਸਕਾਰਾਂ ਦੇ ਮਤਭੇਦ ਹਨ। ਵਲੀ ਉਲਾਹ ਸਦੀਕੀ ਅਨੁਸਾਰ 474 ਈਸਵੀ ਵਿੱਚ ਲਾਹੌਰ ਦੇ ਰਾਜਾ ਸਾਹਿਰ ਰਾਓ ਨੇ ਇਸ ਨੂੰ ਵਸਾਇਆ। ਦੂਜੇ ਪਾਸੇ ਮੁਹੰਮਦ ਹਾਸ਼ਮ ਕਾਸਮੀ ਅਤੇ ਹੋਰ ਲੇਖਕ ਫਿਰੋਜ਼ ਸ਼ਾਹ ਤੁਗਲਕ 1351-1388 ਨੂੰ ਸੰਸਥਾਪਕ ਮੰਨਦੇ ਹਨ, ਜਿਸ ਨੇ ਆਪਣੇ ਗੁਰੂ ਸੱਯਦ ਜਲਾਲ ਉਦ ਦੀਨ ਬੁਖਾਰੀ ਦੇ ਮਸ਼ਵਰੇ ਤੋਂ ਸ਼ਹਿਰ ਵਸਾਇਆ। ਅਮੀਰ ਅਹਿਮਦ ਰਜ਼ੀ ਦੇ ਮੱਧ ਏਸ਼ੀਆ ਦੇ ਯਾਤਰੀ ਮਹਿਸੂਸ ਬਿਨ ਅਹਿਮਦ ਅਮੀਰ ਬਲਖੀ 1625 ਦੇ ਆਸ-ਪਾਸ ਨੇ ਸਰਹੰਦ ਅਤੇ ਸਰਹਿੰਦ ਦਾ ਨਾਂ ਦੀ ਪੁਸ਼ਟੀ ਕੀਤੀ। ਮੱਧਕਾਲ ਵਿੱਚ ਸਰਹੰਦ ਦਿੱਲੀ ਲਾਹੌਰ ਮਾਰਗ 'ਤੇ ਸਭ ਤੋਂ ਰਾਜਨੀਤਿਕ ਦਰਵਾਜ਼ਾ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਮੁਹੰਮਦ ਗੌਰੀ ਦੇ ਹਮਲੇ ਸਮੇਂ ਇਸ ਪ੍ਰਿਥਵੀ ਰਾਜ ਚੌਹਾਨ ਦੀ ਦੂਜੀ ਸਭ ਤੋਂ ਵੱਡੀ ਸੈਨਿਕ ਚੌਕੀ ਸੀ। ਪਹਿਲੀ ਤਿਬਰਹਿਤ ਬਠਿੰਡਾ ਹਰ ਦਿੱਲੀ ਹਾਕਮ ਦੇ ਬਦਲਣ ਨਾਲ ਇੱਥੋਂ ਦਾ ਫੌਜਦਾਰ ਬਦਲਦਾ ਰਿਹਾ। 1555 ਵਿੱਚ ਹੁਮਾਯੂੰ ਨੇ ਮਾਛੀਵਾੜੇ ਦੇ ਜੰਗਲ ਜਿੱਤ ਕੇ ਸਰਹੰਦ 'ਤੇ ਕਬਜ਼ਾ ਕਰ ਲਿਆ ਤੇ ਫਿਰ ਦਿੱਲੀ 'ਤੇ ਰਾਜ ਕੀਤਾ। ਅਕਬਰ ਨੇ ਸਮਾਣਾ ਸੁਨਾਮ ਨੂੰ ਮਿਲਾ ਕੇ ਇਸ ਨੂੰ ਸਰਕਾਰੇ ਸਰਹੰਦ ਦਾ ਦਰਜਾ ਦਿੱਤਾ ਅਤੇ ਜੋ 1764 ਤੱਕ ਚੱਲਿਆ। ਸਿਕੰਦਰ ਲੋਧੀ ਦੇ ਸਮੇਂ ਸ਼ਹਿਰ ਦਾ ਸਭ ਤੋਂ ਵਿਕਾਸ ਹੋਇਆ। ਉਸ ਨੇ ਸੈਂਕੜੇ ਏਕੜ ਅੰਬਾਂ ਦੇ ਬਾਗ, ਵਿਸ਼ਾਲ ਸਰੋਵਰ ਅਤੇ ਆਪਣੀ ਮਰਹੂਮ ਭੈਣ ਬੀਬੀ ਤਾਜ ਮੁਰਸਾ ਦੇ ਰੇਤੀਲੇ ਪੱਥਰਾਂ ਵਾਲੇ ਮਕਬਰਾ ਬਣਵਾਇਆ ਅਤੇ ਉੱਥੇ ਸਰੋਵਰ ਦਾ ਪਾਰਸ ਪੱਥਰ ਦੀ ਭਾਲ ਵੀ ਪੂਰੀ ਫੌਜ ਸਮੇਤ ਹਾਥੀ, ਘੋੜੇ ਅਤੇ ਉਤਾਰੇ ਗਏ ਅਤੇ ਪੱਥਰਾਂ 'ਤੇ ਨਾਂ ਮਿਲਾਇਆ ਅਤੇ 12 ਸਾਲ ਬਾਅਦ ਸਰੋਵਰ ਮਿੱਟੀ ਨਾਲ ਭਰ ਦਿੱਤਾ ਗਿਆ। ਅੱਜ ਉਹ ਥਾਂ ਡੇਰਾ ਮੀਆਂ ਮੀਰ ਪਿੰਡ ਵਿੱਚ ਹੈ। ਮੁਗਲ ਤੋਂ ਬਾਅਦ ਸਰਹੰਦ ਦੇ ਫੌਜਦਾਰ ਦੀ ਲੰਮੀ ਸੂਚੀ: ਰਾਜਾ ਟੋਡਰਮੱਲ, ਸ਼ੇਖ ਅਬਦੁਲ ਅਜ਼ੀਜ਼, ਦਿਲਾਵਰ ਖਾਨ, ਵਜ਼ੀਰ ਖਾਨ। 1699 1710 ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਨੂੰ ਸ਼ਹੀਦ ਕਰਵਾਇਆ ਤੇ 1710 ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਮਾਰ ਕੇ ਸਰਹੰਦ ਫਤਿਹ ਕੀਤਾ ਤੇ 1764 ਵਿੱਚ ਦਲ ਖਾਲਸਾ ਦੀਆਂ ਸੱਤ ਮਿਸਲਾਂ ਦੇ ਜੈਨ ਖਾਨ ਨੂੰ ਮਾਰ ਕੇ ਪੂਰਾ ਪ੍ਰਦੇਸ਼ ਸੱਤ ਹਿੱਸਿਆਂ ਵਿੱਚ ਵੰਡ ਲਿਆ। ਮਹਾਰਾਜਾ ਆਲਾ ਸਿੰਘ ਤੇ ਕਰਮ ਸਿੰਘ ਨੇ ਸਾਰੇ ਕਿਲ੍ਹੇ ਮਹਿਲ ਢਾਹ ਕੇ ਨਾਂ ਬਦਲ ਕੇ ਫਤਿਹਗੜ੍ਹ ਸਾਹਿਬ ਰੱਖ ਲਿਆ। 1882 'ਚ ਬਣੀ ਸਰਹੰਦ ਨਹਿਰ ਨੇ ਇਸ ਜੰਗਲ ਦੇ ਇਲਾਕੇ ਦੇ ਦੁਨੀਆ ਦੇ ਸਭ ਤੋਂ ਉਪਜਾਊ ਖੇਤਰਾਂ ਦਾ ਬਦਲ ਦਿੱਤਾ। 19ਵੀਂ ਸਦੀ ਵਿੱਚ ਫਰਾਂਸੀਸੀ ਜਾਤੀ ਦੇ ਜੈਕ ਮਾਊਂਟ ਨੇ ਲਿਖਿਆ ਹੈ ਕਿ ਉਸ ਨੇ ਭਾਰਤ ਵਿੱਚ ਅਜਿਹੇ ਖੰਡਰ ਕਿਤੇ ਨਹੀਂ ਵੇਖੇ ਜੋ 15 ਵਰਗ ਕਿਲੋਮੀਟਰ ਤੱਕ ਫੈਲੇ ਹੋਣ। ਅੱਜ ਵੀ ਸ਼ੇਖ ਅਹਿਮਦ ਸਰਹੰਦੀ ਦੀ ਮਜ਼ਾਰ 'ਤੇ ਸ਼ਾਹ ਮਹਿਸੂਸ ਦਾ ਰੋਜ਼ਾ, ਭਗਤ ਸਾਧਨਾ ਦੀ ਮਸਜਿਦ, ਬੀਬੀ ਤਾਜ ਮੁਰਾਦ ਦਾ ਮਕਬਰਾ ਅਤੇ ਇੱਕ ਆਮ ਖਾਸ ਬਾਗ ਆਦਿ ਸਥਾਨ ਸਿੱਖਾਂ ਦੇ ਸਹਿਣਸ਼ੀਲਤਾ ਦੀਆਂ ਜਿਉਂਦੀਆਂ ਮਿਸਾਲਾਂ ਹਨ। 13 ਅਪ੍ਰੈਲ 1992 ਵਿੱਚ ਫਤਿਹਗੜ੍ਹ ਸਾਹਿਬ ਦਾ ਜ਼ਿਲ੍ਹਾ ਬਣਿਆ ਤੇ ਹਮੇਸ਼ਾ ਅਣਗੌਲਿਆ ਰਿਹਾ। ਸਰਕਾਰਾਂ ਨੇ ਹੋਰ ਕੀ ਕਰਨਾ ਸੀ, ਸਗੋਂ ਇਲਾਕੇ ਦੇ ਪਿੰਡਾਂ ਨੂੰ ਆਪਣੇ ਜ਼ਿਲ੍ਹੇ ਦੇ ਵੱਡੇ ਇਤਿਹਾਸਕ ਧਾਰਮਿਕ ਸਥਾਨ ਨਾਲ ਜੋੜਦੀ ਹੋਈ ਸੜਕ ਨੂੰ ਹਾਲਤ ਸੁਧਾਰਨ ਕਦੇ ਵੀ ਧਿਆਨ ਨਹੀਂ ਦਿੱਤਾ। ਪ੍ਰਾਚੀਨ ਤਰਕੰਡਾ ਸਿਆਸਤ ਤੋਂ ਲੈ ਕੇ ਅੱਜ ਤੱਕ ਫਤਿਹਗੜ੍ਹ ਸਾਹਿਬ ਤੱਕ ਇਹ ਸ਼ਹਿਰ ਇਤਿਹਾਸ ਦੇ ਹਰ ਦੌਰ ਵਿੱਚ ਗਵਾਹ ਬਣਿਆ। ਧੰਨਵਾਦ ਜੀ ਖਬਰਾਂ ਜੁੜਨ ਲਈ ਬਣੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।